ਉਹ ਤੁਹਾਡੀਆਂ ਗੱਲਾਂ ਸੁਣਦੇ ਨੇ, ਉਹ ਜਾ ਕੇ ਵਿਧਾਨ ਸਭਾ 'ਚ ਦੱਸਦੇ ਨੇ, ਉੱਥੇ ਕਾਨੂੰਨ ਬਣਦੇ ਨੇ। ਉਹ ਤੁਹਾਡੇ ਕੋਲੇ ਫੇਰ ਆਉਂਦੇ ਨੇ, ਤੁਸੀਂ ਹੋਰ ਦੱਸਦੇ ਹੋ, ਉਹ ਜਾ ਕੇ ਵਿਧਾਨ ਸਭਾ ਸਵਾਲ ਕਰਦੇ ਨੇ, ਤੁਹਾਡੇ ਕਾਨੂੰਨ ਬਣਦੇ ਨੇ। ਆਹੀ ਤਾਂ ਹੈਗਾ ਲੋਕਤੰਤਰ। ਇੱਥੇ ਹੁਣ ਕੀ ਹੈ, ਤੁਸੀਂ ਦੇਖਿਆ ਹੋਣਾ, ਕੋਈ ਕਾਨੂੰਨ ਲੋਕਾਂ ਤੋਂ ਨਹੀਂ ਪੁੱਛਦੇ। ਆ ਕਿਸਾਨਾਂ ਵਾਲੇ ਕਿਹੜਾ ਕਿਸਾਨਾਂ ਨੂੰ ਪੁੱਛ ਕੇ ਬਣਾਏ ਸੀਗੇ? ਬਾਅਦ ਚ ਕਹਿੰਦੇ ਤਪੱਸਿਆ 'ਚ ਕਮੀ ਰਹਿ ਗਈ, ਵਾਪਸ ਲੈ ਲਏ। ਉਹ ਉਹਨਾਂ ਦੀਆਂ ਮੰਗਾਂ ਉੱਥੇ ਦੀਆਂ ਉੱਥੇ ਖੜੀਆਂ ਨੇ। ਤੇ ਕੋਈ ਬਿੱਲ ਪਾਸ ਕਰਾਉਣਾ ਹੋਵੇ, ਕੋਈ ਮਾਂ ਦੇ ਪੁੱਤ ਇਹ ਨਹੀਂ ਪੁੱਛਦੇ ਪਾਰਲੀਮੈਂਟ ਦੇ ਵਿੱਚ ਕੋਈ ਵੋਟਿੰਗ ਕਰਾ ਲਈਏ ਨਾ, हाँ वाले हाँ कहें, ना वाले ना कहें, हाँ वालों की जीत हुई, हाँ वालों की जीत हुई, ਬਿੱਲ ਪਾਸ। ਲੈ ਇਹ ਯਾਰ, ਇਹ ਕੋਈ ਤਰੀਕਾ ਹੈ ਦੱਸੋ? ਆ ਚੰਡੀਗੜ੍ਹ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ, ਦੇਖਿਆ ਸੀ ਤੁਸੀਂ? 36 ਵੋਟਾਂ ਗਿਣੀਆਂ, ਕਿਵੇਂ ਗਿਣਦਾ ਸੀ ਉਹ? ਜਦੋਂ ਸੁਪਰੀਮ ਕੋਰਟ ਨੇ ਬੁਲਾ ਲਿਆ ਚੰਦਰਚੂੜ ਨੇ, ਕਹਿੰਦਾ ਜਦੋਂ ਟਿੱਕ ਮਾਰਕ ਲਾਉਂਦਾ ਸੀ, ਇੱਧਰ ਕਿਉਂ ਦੇਖਦਾ ਸੀ? ਉਹ ਕਹਿੰਦਾ ਜੀ ਬਸ, ਕਹਿੰਦਾ ਕੈਮਰੇ ਲੱਗੇ ਹੋਏ ਸੀ। ਕਹਿੰਦਾ ਜਦੋਂ ਤੁਹਾਨੂੰ ਪਤਾ ਹੈ ਲੱਗੇ ਹੋਏ ਸੀ, ਤੇ ਫਿਰ ਟਿੱਕ ਮਾਰਕ ਕਿਉਂ ਕਰਦਾ ਸੀ? ਕਹਿੰਦਾ ਜੀ ਮੈਂ ਤਾਂ ਤਾਂ ਕਰਦਾ ਸੀ, ਕਹਿੰਦਾ ਵੀ ਉਹ ਖਰਾਬ ਵੋਟਾਂ ਸੀ, ਉਹ ਟਿੱਕ ਮਾਰਕ ਕਰਕੇ ਮੈਂ ਕਰਦਾ ਸੀ ਵੀ ਕਿਤੇ ਸਹੀ ਵੋਟਾਂ 'ਚ ਨਾ ਗਿਣੀਆਂ ਜਾਣ। ਕਹਿੰਦਾ ਲਿਆ। ਜਦੋਂ ਵੋਟਾਂ ਲਗਾਏ, ਚੀਫ ਜਸਟਿਸ ਸਾਹਿਬ ਕਹਿੰਦੇ, ਦੱਸ ਇਹ ਚੋਂ ਕਿਹੜੀ ਖਰਾਬ ਹੈ? ਤੂੰ ਝੂਠ ਬੋਲਿਆ ਮੇਰੇ ਮੂਹਰੇ ਵੀ ਹੁਣੀ ਅਜੇ ਅੱਧਾ ਘੰਟਾ ਪਹਿਲਾਂ ਹੀ। ਨਾਲੇ ਤਾਂ ਉਹਨਾਂ ਨੇ ਵੋਟਾਂ ਉਹ ਵੈਲਿਡ ਕਰਤੀਆਂ, ਤੇ ਨਾਲੇ ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਸੁਪਰੀਮ ਕੋਰਟ ਨੇ ਚੰਡੀਗੜ੍ਹ ਦਾ ਮੇਅਰ ਆਮ ਆਦਮੀ ਪਾਰਟੀ ਦਾ ਡਿਕਲੇਅਰ ਕਰਤਾ ਕਿ ਇਹ ਬਣੂਗਾ। ਮੈਂ ਇਹਦੇ ਤੇ ਇੱਕ ਤੁਹਾਨੂੰ ਚਾਰ ਲਾਈਨਾਂ ਸੁਣਾਉਣੀਆਂ ਚਾਹੁੰਦਾ। ਕੁਝ ਬੀਜੇਪੀ ਦੇ ਸਮਰਥਕ ਵੀ ਆਏ ਹੋਣਗੇ, ਕੋਈ ਗੱਲ ਨਹੀਂ, ਕਈ ਵਾਰੀ ਉਹ ਭੇਜ ਵੀ ਦਿੰਦੇ ਆ ਵੀ ਥੋੜ੍ਹਾ ਦੇਖਿਓ ਪਹਿਲਾਂ ਭਗਵੰਤ ਮਾਨ ਕੀ ਕਹਿੰਦਾ ਸੀ। ਕੋਈ ਨਹੀਂ, ਕੋਈ ਨਹੀਂ, ਜੋ ਰਿਪੋਰਟ ਤਾਂ ਦੇਣੀ ਪੈਂਦੀ ਆ, ਹੁਣ ਕੀ ਕਰੀਏ। ਉਹਨਾਂ ਨੂੰ ਮੈਂ ਕਹਿਣਾ ਬੀਜੇਪੀ ਵਾਲਿਆਂ ਨੂੰ ਵੀ ਉਹਨਾਂ ਨੂੰ ਇਹ ਦੱਸ ਦਿਓ, ਭਗਵੰਤ ਮਾਨ ਐਂ ਕਹਿੰਦਾ ਸੀ, ਆ ਜਿਹੜੇ ਚੰਡੀਗੜ੍ਹ ਵਾਲੇ ਪਿੱਛੇ ਜਿਵੇਂ ਕਰਦੇ ਆ ਇਹ ਕੰਮ, ਕਿ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ, ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਜ਼ਾਲਮਾਂ ਅੱਗੇ ਮੌਤ ਦਹਾਈਆਂ ਪਾਉਂਦੀ ਰਹੀ, ਵੇ ਰਾਈਫਲ ਅੱਗੇ ਵੀਰ ਨੇ ਸਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ, ਜਿਵੇਂ ਚੰਡੀਗੜ੍ਹ ਹੈ, ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ।
ਜਿੱਤ ਜਾਓ, ਲੋਕਾਂ ਤੋਂ ਜਿੱਤ ਜਾਓ, ਖਿੜੇ ਮੱਥੇ ਪ੍ਰਵਾਨ ਕਰਾਂਗੇ। ਲੋਕ ਕੁਝ ਹੋਰ ਕਹੀ ਜਾਂਦੇ ਨੇ, ਤੁਸੀਂ ਕੁਝ ਹੋਰ ਗਿਣੀ ਜਾਂਦੇ ਹੋ, ਇਹ ਤਾਂ ਫਿਰ ਗਲਤ ਹੋ ਗਿਆ ਨਾ ਜੀ। ਇਹ ਤਾਂ ਫਿਰ ਕਦੇ ਨਾ ਕਦੇ ਫਿਰ ਰੱਬ ਵੀ ਦੇਖਦਾ ਨਾ, ਪਰਮਾਤਮਾ ਵੀ ਤਾਂ ਹੈਗਾ ਨਾ ਕਿਤੇ। ਫਿਰ ਜਦੋਂ ਅੱਤ ਹੋ ਜਾਂਦੀ ਹੈ ਨਾ, ਪੰਜਾਬੀ ਦਾ ਇੱਕ ਲਫ਼ਜ਼ ਹੈ ਅੱਤ, ਆੜੇ ਤੇ ਅੱਧਕ ਤੱਤਾ ਅੱਤ। ਜੋ ਕਿਸੇ ਚੀਜ਼ ਦੀ ਅੱਤ ਹੋ ਜਾਂਦੀ ਹੈ ਤਾਂ ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅੱਧਕ ਦੀ ਟਿੱਪੀ ਕਦੋਂ ਬਣ ਗਈ। ਆੜੇ ਤੇ ਟਿੱਪੀ ਤੱਤਾ ਅੰਤ। ਸੋ ਬੜੇ ਬੜੇ ਜ਼ਾਲਮ ਇੱਥੇ ਡਿਕਟੇਟਰ ਆਏ ਨੇ, ਇਸ ਤਰ੍ਹਾਂ ਨਹੀਂ ਚੱਲ ਸਕਦਾ। ਸੋ ਮੇਰਾ ਮਕਸਦ ਇਹ ਹੈ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹੋਣ ਦੇ ਨਾਤੇ ਕਿ ਹਰ ਵਰਗ ਤਰੱਕੀ ਕਰੇ। ਅਸੀਂ ਇੱਕ ਲਕੀਰ ਨੂੰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਕਰਨੀ, ਅਸੀਂ ਜਿਹੜੀ ਲਕੀਰ ਵੱਡੀ ਕਰਨੀ ਉਹਨੂੰ ਵੱਡੀ ਕਰੀਏ। ਮਜ਼ਦੂਰ ਵੀ ਤਰੱਕੀ ਕਰੇ, ਮੁਲਾਜ਼ਮ ਉਹਨੂੰ ਰਿਸਪੈਕਟੇਬਲ ਪੇ ਮਿਲਣੀ ਚਾਹੀਦੀ ਹੈ, ਪੈਨਸ਼ਨਾਂ ਮਿਲਣੀਆਂ ਚਾਹੀਦੀਆਂ, ਕਿਸਾਨਾਂ ਦੀ ਐਮਐਸਪੀ ਜਾਂ ਉਹਨਾਂ ਦੇ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਆ, ਵਪਾਰੀ ਨੂੰ ਪ੍ਰੋਪਰ ਮਾਰਜਨ ਮਿਲਣਾ ਚਾਹੀਦਾ ਜੋ ਬਣਦਾ ਉਹਦਾ, ਉਹਨੂੰ ਫੈਸਿਲਿਟੀਆਂ ਉਹ ਮਿਲਣੀਆਂ ਚਾਹੀਦੀਆਂ ਜਿੰਨਾ ਉਹ ਰੈਵਨਿਊ ਦਿੰਦਾ ਹੈ। ਸੋ ਇਸ ਕਰਕੇ ਫੇਰ ਸਮਾਜ ਤਰੱਕੀ ਕਰੂਗਾ। ਜਦੋਂ ਸਾਰਾ ਸਮਾਜ ਇਕੱਠਾ ਤਰੱਕੀ ਕਰਦਾ ਹੈ ਫੇਰ ਦੇਸ਼ ਤਰੱਕੀ ਕਰੂਗਾ ਜੀ। ਕਿਸੇ ਨੂੰ ਢਾਹ ਕੇ ਕਿਸੇ ਤੋਂ ਦਿੱਕਤ ਇਹ ਹੈ ਜਿੱਥੋਂ ਮੈਂ ਸ਼ੁਰੂ ਕੀਤਾ ਸੀ, ਸਾਨੂੰ ਸਾਡੇ ਆਪਣਿਆਂ ਨੇ ਲੁੱਟਿਆ। ਇੱਕ ਬਾਜ਼ਾਰ ਦੇ ਵਿੱਚ ਸੋਨੇ ਦੀ ਤੇ ਲੋਹੇ ਦੀ ਦੁਕਾਨ ਆਪਸ ਸਾਹਮੋ ਸਾਹਮਣੇ ਸੀ, ਜੁਐਲਰ ਦੀ ਤੇ ਲੋਹੇ ਦੀ ਦੁਕਾਨ ਆਮੋ ਸਾਹਮਣੇ ਸੀ। ਇੱਕ ਦਿਨ ਸੋਨੇ ਤੇ ਲੋਹੇ ਨੇ ਗੱਲ ਕੀਤੀ। ਸੋਨੇ ਨੇ ਲੋਹੇ ਨੂੰ ਕਿਹਾ, ਕਹਿੰਦਾ ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਮੇਰਾ ਵੀ ਲੋਹੇ ਦਾ ਹਥੌੜਾ ਹੁੰਦਾ ਛੋਟਾ, ਤੇਰੇ ਵੀ ਲੋਹੇ ਦਾ ਹਥੌੜਾ ਹੁੰਦਾ। ਕਹਿੰਦਾ ਯਾਰ ਤੂੰ ਮੇਰੀ ਆਵਾਜ਼ ਸੁਣੀ ਹੈ ਕਦੇ ਦੁਕਾਨ ਤੋਂ ਬਾਹਰ? ਕਹਿੰਦਾ ਜਦੋਂ ਤੇਰੇ ਹਥੌੜਾ ਵੱਜਦਾ ਸਾਰੇ ਬਾਜ਼ਾਰ 'ਚ ਕਹਿੰਦਾ ਤਰਥੱਲੀ ਮੱਚ ਜਾਂਦੀ ਹੈ, ਇੰਨਾ ਚੀਕਾਂ ਮਾਰਦਾ ਯਾਰ ਤੂੰ, ਇੰਨਾ ਰੌਲਾ ਪਾਉਣਾ। ਜੋ ਲੋਹੇ ਨੂੰ ਕਿਹਾ ਉਹਨੇ ਸੋਨੇ ਨੇ। ਲੋਹਾ ਕਹਿੰਦਾ ਵੀਰੇ ਬਿਲਕੁਲ ਤੇਰੀ ਗੱਲ ਸੱਚੀ ਹੈ, ਤੂੰ ਸੋਨਾ ਹੈ, ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਪਰ ਤੇਰੇ ਹਥੌੜਾ ਲੋਹੇ ਦਾ ਵੱਜਦਾ, ਤੇਰਾ ਤਾਂ ਸ਼ਰੀਕ ਹੈ ਲੋਹਾ, ਸ਼ਰੀਕ ਨੇ ਤਾਂ ਮਾਰਨਾ ਹੀ ਮਾਰਨਾ ਹੈ, ਸ਼ਰੀਕ ਤਾਂ ਆਇਆ ਹੀ ਮਾਰਨ ਨੂੰ ਹੈ। ਪਰ ਕਹਿੰਦਾ ਮੈਨੂੰ ਦੁੱਖ ਜ਼ਿਆਦੇ ਤਾਂ ਹੁੰਦਾ, ਮੇਰੀਆਂ ਚੀਕਾਂ ਜ਼ਿਆਦੇ ਤਾਂ ਨਿਕਲਦੀਆਂ ਨੇ, ਮੈਨੂੰ ਮੇਰੇ ਆਪਣੇ ਮਾਰਦੇ ਆ ਯਾਰ। ਸੋ ਜਦੋਂ ਆਪਣੇ ਮਾਰਦੇ ਆ ਨਾ ਉਦੋਂ ਦੁੱਖ ਜ਼ਿਆਦੇ ਹੁੰਦਾ। ਅੰਗਰੇਜ਼ ਤਾਂ ਲੁੱਟਣ ਆਏ ਸੀ, ਉਹ ਲੁੱਟ ਗਏ। ਆ 75 ਸਾਲ ਤੋਂ ਜਿਹੜੇ ਆਪਣੇ ਲੁੱਟੀ ਜਾਂਦੇ ਨੇ, ਇਹਨਾਂ ਦਾ ਦੁੱਖ ਜ਼ਿਆਦੇ ਹੋਈ ਜਾਂਦਾ ਜੀ। ਫਿਰ ਭਗਤ ਸਿੰਘ ਹੋਰੀ ਕੀ ਸੋਚਦੇ ਹੋਣਗੇ, ਕਾਹਦੇ ਵਾਸਤੇ 23-23 ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸੇ ਚੁੰਮ ਲਏ? ਆਹੀ ਚੁੰਮ ਲਏ ਵੀ ਕੋਈ ਰੇਤਾ ਵੇਚੀ ਜਾਵੇ, ਕੋਈ ਠੇਕੇ ਚੱਕ ਲੈ ਜਾਵੇ, ਕੋਈ ਆਹ ਕਰ ਲੇ, ਕੋਈ ਉਹ ਕਰ ਲੇ। ਆਹ ਆਜ਼ਾਦੀ ਦਵਾਈ ਇਹਨਾਂ ਨੇ। ਸੋ ਇਸ ਕਰਕੇ ਆਪਾਂ ਆਪਣਾ ਸਮਾਜਿਕ ਫਰਜ਼ ਜ਼ਰੂਰ ਨਿਭਾਈਏ।
ਕੋਈ ਪੋਲੂਸ਼ਨ ਹੈ, ਆਪਾਂ ਕਦੋਂ ਕਹਿੰਦੇ ਆ ਕਿ ਤੁਸੀਂ ਪੋਲੂਸ਼ਨ ਦਾ ਸਰਟੀਫਿਕੇਟ, ਆਪਾਂ ਆਪ ਹੀ ਆਪਦਾ ਪਾਣੀ ਬਚਾ ਲਈਏ। ਆਪਾਂ ਹਰ ਰੋਜ਼ ਤਾਂ ਪੜ੍ਹਦੇ ਹਾਂ ਬਾਣੀ 'ਚ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਆਪਾਂ ਕੀ ਕਰਦੇ ਹਾਂ? ਆਪਣੇ ਘਰ ਦਾ ਕੂੜਾ ਕੰਧ ਦੇ ਪਰਲੇ ਪਾਸੇ ਸੁੱਟ ਕੇ ਕਹਿੰਦੇ ਸਫਾਈ ਹੋ ਗਈ, ਪਰ ਉਧਰ ਤਾਂ ਗੰਦ ਪੈ ਗਿਆ ਨਾ। ਸਫਾਈ ਤਾਂ ਉੱਦੇ ਹੋਊਗੀ ਜਿਹਦੇ ਸਾਰੇ ਸਾਰੇ ਸਮਾਜ 'ਚ ਸਫਾਈ ਹੋਊਗੀ। ਅਸੀਂ ਹੁਣ ਮੁਹੱਲਾ ਕਲੀਨਿਕਾਂ ਤੇ, ਹਸਪਤਾਲਾਂ ਤੇ, ਪਲੱਸ ਸਕੂਲਾਂ ਤੇ, ਇਨਫਰਾਸਟ੍ਰਕਚਰ ਤੇ ਬਹੁਤ ਕੰਮ ਕਰ ਰਹੇ ਹਾਂ, ਜਿਹੜੇ ਪਹਿਲਾਂ ਕਦੇ ਹੋਏ ਨਹੀਂ। ਤੁਸੀਂ ਹੈਰਾਨ ਹੋ ਜਾਓਗੇ, ਅਸੀਂ ਪਾਈਪਾਂ ਪਾ ਰਹੇ ਹਾਂ, ਪੁਰਾਣੀਆਂ ਕੱਸੀਆਂ, ਪੁਰਾਣੀਆਂ ਨਹਿਰਾਂ, ਰਜਵਾਹੇ, ਉਹਨਾਂ ਚੋਂ ਜਿਹੜੀਆਂ ਪੁਰਾਣੀ ਬੰਦ ਹੋ ਗਈਆਂ ਸੀ, ਉਹ ਪਾਈਪਾਂ ਪਾ ਰਹੇ ਹਾਂ ਅੰਡਰਗਰਾਉਂਡ। ਮੇਰੇ ਕੋਲ ਉਹ ਵੀਡੀਓ ਆਉਂਦੀਆਂ ਨੇ ਕਿ ਲੋਕ ਕਹਿੰਦੇ ਜੀ 40 ਸਾਲ ਬਾਅਦ ਪਾਣੀ ਦੇਖਿਆ ਜੀ ਇਸ ਕੱਸੀ, 40 ਸਾਲ ਬਾਅਦ। ਕੋਈ ਕਹਿੰਦਾ 25 ਸਾਲ ਬਾਅਦ, ਕੋਈ ਕਹਿੰਦਾ 30 ਸਾਲ ਬਾਅਦ। ਸਾਡਾ ਆਪਣਾ ਪਾਣੀ ਕੋਈ ਕਿਸੇ ਨੇ ਪਰਵਾਹ ਹੀ ਨਹੀਂ ਕੀਤੀ ਜੀ ਸਰਕਾਰਾਂ ਨੇ ਵੀ ਇਹਨੂੰ ਵੀ ਚੈਨਲਾਈਜ਼ ਕਰ ਲਈਏ। ਦੋ ਨਹਿਰਾਂ ਬਣ ਗਈਆਂ। ਹੁਣ ਧਾਰ ਕਲਾਂ ਆ ਨਾਲ ਹੀ ਹੈ, 206 ਮੈਗਾਵਾਟ ਦਾ ਇੱਕ ਡੈਮ ਬਣਾ ਲਿਆ, ਅਕਤੂਬਰ ਚੱਲੂਗਾ। ਨਾਲੇ ਤਾਂ 206 ਮੈਗਾਵਾਟ ਬਿਜਲੀ ਪੈਦਾ ਹੋਊ, ਨਾਲੇ ਇੱਕ ਨਵੀਂ ਨਹਿਰ ਉਹ ਜਿਹੜੀ ਸਾਰੇ ਦੁਆਬੇ ਵਿੱਚ ਦੀ ਲੰਘੂ, 24/7 ਚੱਲੂਗੀ। ਰਾਵੀ ਦਾ ਪਾਣੀ ਰੋਕ ਕੇ ਬਣਾਇਆ ਆਪਣਾ। ਇਹ ਪਲੈਨਿੰਗਾਂ ਕਹਿੰਦੇ ਆ ਇਹਨੂੰ ਅਸੀਂ ਤਾਂ। ਹੁਣ ਤੁਹਾਡੀਆਂ ਜਿਹੜੀਆਂ ਲੋਕਲ, ਜਿਵੇਂ ਹੈਲਥ ਇੰਸ਼ੋਰੈਂਸ ਦੀ ਗੱਲ ਕੀਤੀ ਹੈ ਵੀ 1 ਕਰੋੜ ਰੁਪਏ ਵਾਲੇ ਨੂੰ ਹੈਲਥ ਇੰਸ਼ੋਰੈਂਸ ਹੈ ਬਸ, ਉਦੋਂ ਤਾਂ ਵਾਲੇ ਨੂੰ ਹੈ ਨਹੀਂ। ਕੀ ਗੱਲ, ਉਹਨੂੰ ਬਿਮਾਰੀ ਨਹੀਂ ਲੱਗਦੀ ਕੋਈ? ਉਹਦਾ ਸਗੋਂ ਜ਼ਿਆਦਾ ਪੈਸੇ ਕਮਾਉਣ ਦੇ ਚੱਕਰਾਂ 'ਚ ਵੱਧ ਬਿਮਾਰ ਹੁੰਦਾ ਉਹ। ਸੋ ਇਹਨੂੰ ਮੈਂ ਅੱਜ ਹੀ ਤੁਹਾਡੇ ਕੋਲ ਮੈਂ ਐਲਾਨ ਕਰਦਾ, ਇਹਨੂੰ ਡਬਲ ਕਰ ਦਿੰਦੇ ਹਾਂ, 2 ਕਰੋੜ ਕਰ ਦਿੰਦੇ ਹਾਂ ਜੀ ਇਹਨੂੰ, ਜਿਹੜੀ 1 ਕਰੋੜ ਦੀ ਤੁਸੀਂ ਉਠਾਇਆ ਸੀ ਮਸਲਾ ਜੀ। ਹਾਂਜੀ, ਤੇ ਦੂਜਾ ਜੀ, ਉਹ ਜਿਹੜੀ ਜਗ੍ਹਾ ਪਈ ਹੈ ਹੁਸ਼ਿਆਰਪੁਰ ਚ ਗਊਸ਼ਾਲਾ ਬਾਜ਼ਾਰ ਚ, ਜਿੱਥੇ ਮਾਰਕੀਟ ਕਮੇਟੀ ਦੀ ਜਗ੍ਹਾ ਹੈ, ਮੈਂ ਪੁੱਛ ਲਿਆ ਡੀਸੀ ਨੂੰ ਵੀ ਜਦੋਂ ਉੱਥੇ ਕੋਈ ਕੰਮ ਹੀ ਨਹੀਂ ਰੁਕਦਾ ਉੱਥੇ ਗੱਡੀਆਂ ਖੜਾਉਣ ਨਾਲ, ਫਿਰ ਆਪਾਂ ਜਿੰਦੇ ਕਿਉਂ ਲਾਈਏ ਵੀ, ਠੀਕ ਹੈ ਨਾ? ਸੋ ਅੱਜ ਹੀ ਉਹ ਜਿੰਦੇ ਖੁੱਲ ਜਾਣਗੇ, ਕੱਲ ਨੂੰ ਗੱਡੀਆਂ ਉੱਥੇ ਪਾਰਕ ਕਰ ਬੀਬੀਐਮਬੀ ਵਾਲਾ ਹਸਪੀਟਲ ਤਲਵਾੜੇ ਦੇ ਵਾਲੀ ਗੱਲ ਕਰਦੇ, ਮੈਂ ਆਪ ਜਾ ਕੇ ਆਇਆ ਸੀਗਾ, ਮੈਨੂੰ ਪਤਾ ਹੈ, ਬਹੁਤ ਸ਼ਾਨਦਾਰ ਬਿਲਡਿੰਗ ਹੈ, ਪਰ ਦਿੱਕਤ ਹੋਈ ਹੈ ਕਿ ਨਾ ਮਸ਼ੀਨਾਂ ਨੇ, ਨਾ ਡਾਕਟਰ ਨੇ, ਨਾ ਮਰੀਜ਼ ਨੇ, ਕੋਈ ਨਾਮ ਹੀ ਹਸਪਤਾਲ ਹੈ। ਬੀਬੀਐਮਬੀ ਨਾਲ ਸਰਾਂ ਸਾਹਿਬ, ਬੀਬੀਐਮਬੀ ਦੇ ਅਫਸਰਾਂ ਜਿਹੜੇ ਉਹ ਆਪਣਾ ਅਧਿਕਾਰੀ ਨੇ ਵੱਡੇ, ਉਹਨੂੰ ਬੁਲਾਓ। ਜਿਹੜਾ ਆਪਣਾ ਆਪਾਂ 65% ਆਪਣਾ ਕੋਟਾ ਹੈ, ਜਿੰਨੇ ਵੀ ਡਾਕਟਰ ਚਾਹੀਦੇ ਨੇ, ਜੇ ਵੱਧ ਵੀ ਚਾਹੀਦਾ ਆਪਾਂ ਦੇ ਦਾਂਗੇ, ਕਿਉਂਕਿ ਉਹ ਏਰੀਆ ਜਿਹੜਾ ਨਾ ਸੱਚੀ ਮੁੱਚੀ ਉੱਥੇ ਤਾਂ ਮਤਲਬ ਜੇ ਇੱਕ ਵਾਰੀ ਜਵਾਬ ਮਿਲ ਗਿਆ ਡਾਕਟਰ ਤੋਂ ਤਾਂ 2-3 ਘੰਟੇ ਤਾਂ ਤੁਸੀਂ ਕਿਸੇ ਵੀ ਹਸਪੀਟਲ ਜਾ ਹੀ ਨਹੀਂ ਸਕਦੇ। ਸੋ ਆਪਾਂ ਹੈਲਥ ਤੇ ਉਹ ਕਰ ਰਹੇ ਹਾਂ, ਤਾਂ ਬੀਬੀਐਮਬੀ ਜਿਹੜਾ ਉਹਦੇ ਚ ਆਪਣਾ ਹਿੱਸਾ ਹੈ, ਬਕਾਇਦਾ ਆਪਣਾ ਵੱਡਾ ਹਿੱਸਾ ਹੈ। ਤੇ ਤੁਸੀਂ ਇਹ ਹਸਪਤਾਲ ਦਾ ਹੁਣ ਉਦਘਾਟਨ ਵਾਲੇ ਦਿਨ ਮੇਰੇ ਨਾਲ ਆਉਂਗੇ ਹੁਣ।